ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ ਸਤਿ ਸ਼੍ਰੀ ਅਕਾਲ। ਹੁਣੀ ਤੁਸੀਂ ਦੇਖਿਆ ਇਕੋ ਕੈਂਪ, ਜਿੱਥੇ ਅਸੀਂ ਕੱਲ ਪਟਿਆਲੇ ਤੋਂ ਚੱਲ ਕੇ ਸਿੱਧਾ ਰੁਕੇ ਹਾਂ। ਸਿੱਸੂ ਕ੍ਰੋਸ ਕਰਕੇ ਮੋਂਗੜਾ ਨਾਮ ਦਾ ਕੁਛ ਪਿੰਡ ਸੀਗਾ, ਉੱਥੇ ਬਣਿਆ ਹੋਇਆ ਇਕੋ ਕੈਂਪਸ ਤੇ ਉੱਪਰ ਇਕੋ ਹੋਮ ਸਟੇ ਵੀ ਹੈਗਾ। ਬਹੁਤ ਹੀ ਸੋਹਣੀ ਜਗ੍ਹਾ ਹੈ। ਕੱਲ ਅਸੀਂ ਪਟਿਆਲੇ ਤੋਂ ਚੱਲ ਕੇ 400-425 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਿੱਧਾ ਉਰੇ ਆ ਕੇ ਰੁਕੇ ਹਾਂ। ਸਿੱਸੂ ਤੋਂ ਅੱਗੇ ਤੇ ਜਿਸਪਾ ਤੋਂ ਪਹਿਲਾਂ ਇਹ ਜਗ੍ਹਾ। ਤੇ ਹੁਣ ਅਸੀਂ ਅੱਜ ਦਾ ਜੋ ਪਲਾਨ ਆ ਸਾਡਾ, ਉਰੇ ਤੋਂ ਜਾਵਾਂਗੇ ਸ਼ਿੰਕੂਲਾ ਟੋਪ ਤੇ। ਤਕਰੀਬਨ 70-80 ਕਿਲੋਮੀਟਰ ਹੈਗਾ, 2.5 ਘੰਟੇ ਦਾ ਰਸਤਾ ਮੈਪ ਤੇ ਦੱਸ ਰਿਹਾ। ਤੇ ਬਾਕੀ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। ਬਾਕੀ ਖਾਧਾ ਪੀਤਾ ਅਜੇ ਕੁਛ ਨਹੀਂ ਹੈ, ਕਿਉਂਕਿ ਬਾਈ ਕਹਿੰਦੇ ਅੱਧਾ ਪੌਣਾ ਘੰਟਾ ਲੱਗੂਗਾ, ਤੰਦੂਰ ਵਗੈਰਾ ਭਖਾ ਰਹੇ ਨੇ ਪਰੌਂਠੇ ਬਣਨ ਨੂੰ। ਤੇ ਠੰਡ ਬਹੁਤ ਜ਼ਿਆਦਾ ਸੀਗੀ ਕੱਲ ਰਾਤੀ, ਦੋ ਕੰਬਲ ਲੈ ਕੇ ਸੁੱਤੇ ਆ ਤੇ ਜੈਕਟ ਪਾ ਕੇ ਸੋ ਗਏ ਸੀਗੇ। ਤੇ ਬਾਕੀ ਜੇ ਤੁਸੀਂ ਪਿਛਲਾ ਬਲੌਗ ਨਹੀਂ ਦੇਖਿਆ, ਦੇਖ ਲਓ ਕਿਵੇਂ ਉਰੇ ਤੱਕ ਪਹੁੰਚੇ ਕੱਲ ਘੁੰਮਦੇ ਫਿਰਦੇ, ਕਿਉਂਕਿ ਕੋਈ ਪਲੈਨਿੰਗ ਨਹੀਂ ਸੀਗੀ। ਤੇ ਅੱਜ ਜਾਵਾਂਗੇ ਸ਼ਿੰਕੂਲਾ ਟੋਪ ਤੇ, ਤੇ ਫਿਰ ਉਸ ਤੋਂ ਬਾਅਦ ਕਰਾਂਗੇ ਵਾਪਸੀ ਦਾ ਸਫ਼ਰ ਤੈਅ। ਬਾਕੀ ਜੋ ਲੋਕੇਸ਼ਨ ਸੀ, ਬਹੁਤ ਹੀ ਐਂਡ ਗੱਲਬਾਤ ਹੈ ਲੋਕੇਸ਼ਨ ਦੀ। ਚਾਰੋਂ ਪਾਸੇ ਪਹਾੜਾਂ ਦੇ ਘਿਰਿਆ ਹੋਇਆ, ਸਾਹਮਣੇ ਦਿਖਦਾ ਆਪਣਾ ਨਾਗ ਕੁਛ ਨਾਮ ਦਾ ਗਲੇਸ਼ੀਅਰ ਹੈ, ਬਹੁਤ ਹੀ ਸੋਹਣਾ। ਉੱਪਰੋਂ ਕੱਲ ਦੋ ਤਿੰਨ ਵਾਰ ਬਰਫ਼ ਦਾ ਟੁੱਟ ਟੁੱਟ ਕੇ ਵੀ ਗਿਰੀ ਹੈ। ਬਹੁਤ ਹੀ ਜ਼ਿਆਦਾ ਐਂਡ ਗੱਲਬਾਤ ਹੈ, ਮਾਹੌਲ ਪੂਰਾ ਓਕੇ ਸੀਗਾ। ਬਾਕੀ ਠੰਡ ਜਿੰਨੀ ਉਮੀਦ ਨਹੀਂ ਸੀਗੀ ਕਿ ਇੰਨੀ ਠੰਡ ਹੋਊਗੀ, ਬਹੁਤ ਹੀ ਜ਼ਿਆਦਾ ਠੰਡ ਸੀ। ਰਾਤੀ -5 ਡਿਗਰੀ ਟੈਂਪਰੇਚਰ ਹੋ ਗਿਆ ਸੀ ਇਸ ਜਗ੍ਹਾ ਦਾ। ਤੇ ਤਦੀ ਰਜਾਈ ਸੀ, ਕੰਬਲ ਸੀਗਾ ਤੇ ਜੈਕਟ ਜੁਕਟ ਪਾ ਕੇ ਜੋ ਕੱਪੜੇ ਪਾਏ ਸੀਗੇ ਉਹ ਪਾਏ ਹੋਏ ਸੀਗੇ, ਸੋ ਗਏ ਸੀਗੇ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਉਰੇ ਤੋਂ ਸ਼ਿੰਕੂਲਾ ਟੋਪ ਵੱਲ ਨੂੰ। ਰਸਤੇ 'ਚ ਕਰਾਂਗੇ ਕਿਤੇ ਬ੍ਰੇਕਫਾਸਟ। ਬਾਕੀ ਜੇ ਬਾਈ ਕੋਲ ਤਿਆਰ ਹੋ ਗਿਆ ਹੋਏਗਾ, ਬਾਈ ਕੋਲ ਕਰ ਲੈਂਦੇ ਹਾਂ। ਉਰੇ ਲੋਕਲ ਇੱਕੋ ਕੈਪ। ਬੁਲਟ ਹੋ ਗਏ ਨੇ ਰੈਡੀ, ਬੈਗ ਬੂਗ ਬੰਨੇ ਗਏ ਨੇ, ਮਾਊਂਟਨ ਡਿਊ ਡਰ ਕੇ ਆ ਕੇ ਜੀਤ ਹੈ ਰੱਖੀ ਹੋਈ ਹੈ ਨਾਲ। ਤੇ ਹੁਣ ਆਪਾਂ ਚੱਲਦੇ ਹਾਂ ਸ਼ਿੰਕੂਲਾ ਟੋਪ ਵੱਲ ਨੂੰ। 10 ਵੱਜ ਗਏ ਨੇ, ਦੇਖਦੇ ਕਿੰਨੇ ਵਜੇ ਪਹੁੰਚ ਦਿੰਦੇ। ਇੱਧਰ ਨੂੰ ਜਾਣਾ ਹੈ, ਉਹ ਉੱਪਰ ਵੱਲ ਨੂੰ ਬੱਦਲਾਂ ਦੇ ਵਿੱਚ। ਟਾਈਮ 10:15 ਹੋ ਗਏ ਨੇ ਤੇ ਨਿਕਲ ਗਏ ਇੱਕ ਸੋਹਣੀ ਜਿਹੀ ਲੋਕੇਸ਼ਨ ਤੋਂ, ਉਹ ਉੱਪਰ ਪਹਾੜਾਂ ਵੱਲ ਨੂੰ, ਹੋਰ ਹਾਈ ਮਾਊਂਟੇਨਸ। ਇਹ ਵੈਸੇ ਤਾਂ ਪਹਾੜਾਂ 'ਚ ਹੀ ਖੜੇ ਹੁਣ, ਹੋਰ ਉੱਪਰ ਪਹਾੜਾਂ ਵੱਲ ਨੂੰ ਚੱਲੇ ਆ। ਬਾਕੀ ਲੋਕੇਸ਼ਨ ਤੁਸੀਂ ਦੇਖ ਹੀ ਰਹੇ ਹੋ, ਪਿਛਲੇ ਬਲੌਗ 'ਚ ਵੀ ਦੇਖੀ ਹੋਣੀ ਸਾਰੀ। ਆਪਾਂ ਲੋਕਲ ਘੁੰਮੇ ਆ ਉਰੇ। ਸਿਰਾ ਗੱਲਬਾਤ ਆ ਪੂਰੀ ਐਂਡ। ਯਾਰ, ਪੂਰੀ ਲੇਹ ਟਾਈਪ ਫੀਲਿੰਗ ਆਈ ਜਾ ਰਹੀ ਹੈ ਕਿ ਲੇਹ ਹੀ ਚੱਲੇ ਆ, ਲੱਗ ਹੀ ਨਹੀਂ ਰਿਹਾ ਕਿ ਮਨਾਲੀ ਘੁੰਮਣ ਆਏ ਸੀਗੇ, ਕਿਉਂਕਿ ਸਾਰਾ ਰਾਹ ਲੇਹ ਵਾਲਾ ਹੀ ਆ, ਉਵੇਂ ਦਾ ਹੀ ਸ਼ੁਰੂ ਹੋ ਗਏ ਨੇ। ਪਹਾੜ ਪੂੜ ਵੀ ਉੱਦਾਂ ਸ਼ੁਰੂ ਹੋ ਗਏ ਨੇ, ਗੰਜੇ ਸਾਹਮਣੇ ਦਿਖਣੇ। ਬਾਕੀ ਨਦੀ ਨਾਲ ਜਾ ਰਹੀ ਹੈ। ਬਾਕੀ ਗਰੁੱਪ ਦੇ ਗਰੁੱਪ ਟੱਕਰੀ ਜਾ ਰਹੇ ਨੇ ਬਾਈਕਰਾਂ ਦੇ।
ਵਾਹ ਜੀ ਵਾਹ, ਚਨਾਬ ਰਿਵਰ, ਚਨਾਬ ਦਰਿਆ। ਫਿਰ ਬਾਈ ਕਈ ਕਹਿਣਗੇ ਕਿ ਪੰਜਾਬੀ 'ਚ ਦਰਿਆ ਹੁੰਦਾ ਹੈ। ਆਪਾਂ ਪਹਿਲਾਂ ਹੀ ਕਹਿ ਤਾ ਚਨਾਬ ਦਰਿਆ ਜਾਂਦਾ ਹੋਇਆ। ਉਰੇ ਤੋਂ ਇਹ ਸੱਚ ਪਾਸ ਵੱਲ ਨੂੰ ਘੁੰਮ ਕੇ ਕਿਤੇ ਤੇ ਫਿਰ ਨਿਕਲਦਾ ਸ਼੍ਰੀਨਗਰ ਵੱਲ ਨੂੰ। ਸ਼੍ਰੀਨਗਰ ਤਾਂ ਨਹੀਂ, ਕਸ਼ਮੀਰ ਹੈ, ਸ਼੍ਰੀਨਗਰ 'ਚ ਜਿਹਲਮ ਹੁੰਦਾ ਵੈਸੇ, ਜਿਹੜਾ ਲਦਾਖ ਵੱਲ ਦੀ ਆਉਂਦਾ। ਉਹ ਵਾਹ ਯਾਰ, ਐਂਡ ਗੱਲਬਾਤ। ਫੀਲਿੰਗਾਂ, ਲਦਾਖ ਵਾਲੀਆਂ ਫੀਲਿੰਗਾਂ ਬਾਹਰ ਆਉਣ ਲੱਗ ਗਈਆਂ। ਕੋਈ ਨਹੀਂ, ਇਹ 2 ਦਿਨ ਦਾ ਟ੍ਰਿਪ ਜੋ ਅਸੀਂ ਬਣਾਇਆ, ਇਹ ਥੋੜ੍ਹਾ ਮਨ ਨੂੰ ਸਕੂਨ ਦੇ ਜਾਏਗਾ। ਆਉਣ ਵਾਲੇ ਸਮੇਂ 'ਚ ਫਿਰ ਮਹੀਨੇ ਬਾਅਦ ਕੱਢਾਂਗੇ ਸਾਰੀਆਂ ਫੀਲਿੰਗਾਂ ਬਾਹਰ। ਲਦਾਖ ਤਾਂ ਨਹੀਂ ਜਾਵਾਂਗੇ, ਕਿਉਂਕਿ ਲਦਾਖ ਵੈਸੇ ਪਿਛਲੇ ਸਾਲ ਹੀ ਜਾ ਕੇ ਆਏ, ਕੋਈ ਨਵੀਂ ਜਗ੍ਹਾ 'ਤੇ ਚੱਲਾਂਗੇ। ਸਪੀਤੀ ਨਹੀਂ ਗਏ, ਜਾਂ ਤਾਂ ਸਪੀਤੀ ਜਾਵਾਂਗੇ ਜਾਂ ਉੱਤਰਾਖੰਡ ਸਾਈਡ ਜਾਵਾਂਗੇ, ਆਪਣਾ ਓਮ ਪਰਬਤ, ਆਦਿ ਕੈਲਾਸ਼ ਵੱਲ ਨੂੰ। ਉੱਧਰ ਦਾ ਵੀ ਬੜਾ ਟ੍ਰੈਂਡ ਚੱਲ ਪਿਆ ਹੁਣ। ਵੈਸੇ 3-4 ਸਾਲ ਤੋਂ ਇੱਛਾ ਸੀ ਕਿ ਮੇਰੀ ਜਾਣ ਦੀ, ਪਰ ਜਾ ਨਹੀਂ ਹੋ ਰਿਹਾ ਸੀਗਾ ਕਿਉਂਕਿ ਦੂਰ ਆ ਉਹ ਵੀ ਖਾਸਾ, ਲਦਾਖ ਤੋਂ ਵੀ ਜ਼ਿਆਦਾ ਦੂਰ ਬਣ ਜਾਂਦਾ ਸਰਕਟ। ਕੋਈ ਨਹੀਂ, ਇਸ ਸਾਲ ਟਰਾਈ ਕਰਾਂਗੇ। ਘੁੰਮਣਾ ਚੰਗਾ ਹੁੰਦਾ ਸਿਹਤ ਲਈ, ਘੁੰਮਣਾ ਫਿਰਨਾ ਚਾਹੀਦਾ, ਪਰ ਨਾਲ ਨਾਲ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਚਾਹੀਦੀਆਂ ਨੇ। ਦੋ ਚੀਜ਼ਾਂ ਬੈਲੈਂਸ ਹੋਵੇ ਸਾਰਾ ਕੁਝ, ਫੇਰ ਹੀ ਜ਼ਿੰਦਗੀ ਸੋਹਣੀ ਲੱਗਦੀ ਹੈ। ਆਪਾਂ ਇੱਕ ਪਾਸੇ ਨੂੰ ਜੇ ਵੇਟ ਪਾ ਦਾਂਗੇ ਤਾਂ ਕੰਮ ਗਲਤ ਹੋ ਜਾਊਗਾ। ਇਸ ਕਰਕੇ ਨਾਲ ਨਾਲ ਘੁੰਮਣਾ ਫਿਰਨਾ ਵੀ ਚੱਲੀ ਜਾਂਦਾ। ਹੁਣ ਸੰਡੇ ਦੀ ਛੁੱਟੀ ਸੀਗੀ, ਨਿਕਲ ਗਏ। ਤੇ ਬਾਕੀ ਹੁਣ ਕੱਲ੍ਹ ਤੋਂ ਫੇਰ ਕੰਮ ਤੇ ਜਾਣਾ। ਹੁਣ ਰਾਤ ਬਰਾਤ ਪਹੁੰਚਾਂਗੇ ਪਟਿਆਲੇ, ਕਿਉਂਕਿ ਬੜਾ ਲੰਬਾ, ਬਾਹਲਾ ਜ਼ਿਆਦਾ ਲੰਬਾ ਸਫ਼ਰ ਹੈ। ਉਮੀਦ ਨਹੀਂ ਸੀਗੀ ਕਿ ਇੰਨਾ ਸਫ਼ਰ ਕੱਢ ਸਕਦੇ ਹਾਂ। ਬਾਕੀ ਦੇਖਦੇ ਹਾਂ ਕੀ ਬਣਦਾ। ਪਹਿਲਾਂ ਸ਼ਿੰਕਲਾ ਟੋਪ ਜੋ ਅੱਜ ਦੀ ਮੰਜ਼ਿਲ ਹੈ। ਆਹ ਦੇਖੋ ਜੀ ਟਾਂਡੀ ਪੈਟਰੋਲ ਪੰਪ, ਰਸ਼ ਚੈੱਕ ਕਰ ਸਕਦੇ ਹੋ ਉਰੇ, ਕਿਉਂਕਿ ਇਸ ਤੋਂ ਬਾਅਦ ਸਿੱਧਾ ਸ਼ਾਇਦ ਲੇਹ 'ਚ ਹੀ ਮਿਲਦਾ। ਪਹਿਲਾਂ ਉਰੇ ਤੋਂ ਸਿੱਧਾ ਲੇਹ ਮਿਲਦਾ ਸੀਗਾ, ਹੁਣ ਰਸਤੇ 'ਚ ਕੋਈ ਹੋਰ ਪੰਪ ਬਣ ਗਿਆ ਹੋਵੇ, ਕੁਛ ਕਹਿ ਨਹੀਂ ਸਕਦੇ। ਮੇਰੇ ਵਾਲੇ ਬੁਲਟ 'ਚ ਪਿਆ ਸੀਗਾ, ਮੀਤ ਬਾਈ ਦੇ ਬੁਲਟ 'ਚ ਪਵਾਉਣਾ ਸੀ ਤੇਲ, ਔਖੇ ਸੌਖੇ ਪਵਾ ਹੀ ਲਿਆ, 15 ਮਿੰਟ ਲੱਗ ਗਏ ਪਰ, ਕਿਉਂਕਿ ਲੇਹ ਲੂ ਜਾਣ ਵਾਲੇ ਅੱਗੇ ਪੰਪ ਜਿਸਪਾ ਹੈਗਾ, ਕਹਿੰਦੇ ਉੱਥੇ ਹੈ ਨਹੀਂ, ਫਿਊਲ ਮਿਲ ਨਹੀਂ ਰਿਹਾ, ਤਾਂ ਕਰਕੇ ਲੋਕ ਉਰੇ ਤੋਂ ਹੀ ਪਵਾ ਰਹੇ ਨੇ ਜ਼ਿਆਦਾ। ਤੇ ਰਸ਼ ਤੁਸੀਂ ਦੇਖ ਹੀ ਲਿਆ ਕਿੰਨਾ ਸੀਗਾ। ਲੇਹ ਰਹਿ ਗਿਆ ਜੀ ਉਰੇ ਤੋਂ 350 ਕਿਲੋਮੀਟਰ। ਰਸਤੇ ਜਾਣਗੇ ਦੋ ਹਾਈ ਪਾਸਸ, ਬਾਰਾਲਾਚਾ ਐਂਡ ਤਾਂਗਲੰਗਲਾ। ਤੇ ਹੁਣ ਬਾਕੀ ਕਈ ਲੋਕ ਸ਼ਿੰਕਲਾ ਟੋਪ, ਜਾਂਗਸਰ ਹੋ ਕੇ ਵੀ ਜਾ ਰਹੇ ਨੇ, ਪਦਮ ਹੋ ਕੇ ਵੀ ਜਾ ਰਹੇ ਨੇ। ਹੁਣ ਦੋ ਤਿੰਨ ਰਸਤੇ ਹੈਗੇ ਨੇ, ਇੱਕ ਕਾਰਗਿਲ ਨੂੰ ਨਿਕਲ ਜਾਂਦਾ, ਫਿਰ ਕਈ ਲੋਕ ਲੇਹ ਆ ਰਹੇ ਸੀ ਪਹਿਲਾਂ, ਹੁਣ ਪਦਮ ਹੋ ਕੇ ਸਿੱਧਾ ਵੀ ਜਾਇਆ ਜਾ ਰਿਹਾ ਲੇਹ, ਨਿੰਮੋ ਨਿਕਲਦਾ ਉਹ ਰਾਹ, ਪਰ ਆਫ ਰੋਡਿੰਗ ਬਹੁਤ ਜ਼ਿਆਦਾ ਹੈ। ਤੇ ਆਰਮੀ ਦੇ ਕੈਂਪ ਤੁਹਾਨੂੰ ਲਦਾਖ 'ਚ ਇੱਦਾਂ ਦੇ ਮਿਲਦੇ ਹੀ ਰਹਿਣਗੇ। ਲੋਕੇਸ਼ਨ ਕਰੋ ਜੀ ਚੈੱਕ, ਨਜ਼ਾਰੇਦਾਰ ਖੁੱਲ੍ਹਾ ਮਾਹੌਲ, ਗੱਭੇ ਟੈਂਟ ਲੱਗੇ ਹੋਣ। ਆਏ ਹਾਏ ਹਾਏ, ਕਿਆ ਬਾਤ ਹੈ।
ਇਹ ਜਗ੍ਹਾ ਦਾ ਨਾਮ ਸੀ ਦਾਰਚਾ ਜਾਂ ਦਾਰਚੂਲਾ ਵੀ ਕੁਛ ਕਹਿ ਦਿੰਦੇ ਨੇ, ਦਾਰਚਾ ਨਾਮ ਹੈ। ਬਹੁਤ ਹੀ ਸੋਹਣਾ ਵਿਊ ਆ ਰਿਹਾ ਸੀ ਉਰੇ ਦਾ ਵੀ, ਜੋ ਕਿ ਤੁਹਾਨੂੰ ਦਿਖਾਇਆ ਹੁਣੇ। ਸਿਨੇਮੈਟਿਕ ਕਲਿੱਪ ਲੈਣਾ ਭੁੱਲ ਗਏ, ਚਲੋ ਕੋਈ ਨਹੀਂ, ਸਿੰਪਲ ਨਾਲ ਹੀ ਵੈਸੇ ਕੰਮ ਸਾਰ ਲਓ। ਮੋਟਰਸਾਈਕਲ ਇੱਕ ਪਾਸੇ ਨੂੰ ਝੋਲ ਜੀ ਬਹੁਤ ਮਾਰ ਰਿਹਾ, ਪਤਾ ਨਹੀਂ ਕੀ ਚੱਕਰ ਪੈ ਗਿਆ। ਨਾਰਮਲੀ ਪਰਮਿਟ ਵਗੈਰਾ ਦੀ ਕੋਈ ਲੋੜ ਨਹੀਂ, ਬਸ ਐਂਟਰੀ ਓ ਹੈ। ਅਲੱਗ ਅਲੱਗ ਹੁੰਦੇ ਨੇ ਰਾਹ। ਆਪਾਂ ਜਾਣਾ ਸ਼ਿੰਕਲਾ 40 ਕਿਲੋਮੀਟਰ, ਬਾਰਾਲਾਚਾ 44 ਕਿਲੋਮੀਟਰ। ਇੱਧਰ ਸਰਚੂ ਲੇਹ ਨੂੰ ਨਿਕਲ ਗਿਆ, ਇਹ ਵੀ ਲੇਹ ਨੂੰ ਵੈਸੇ ਨਿਕਲ ਜਾਂਦਾ ਹੈ, ਪਰ ਆਪਾਂ ਜਾਵਾਂਗੇ ਇੱਧਰ ਨੂੰ। ਫੋਟੋ ਵਾਲਾ ਕੰਮ ਬਹੁਤ ਘੱਟ ਕਰਿਆ ਇਸ ਵਾਰ। ਪਹਿਲਾਂ ਸ਼ਿੰਕਲਾ ਟੌਪ ਤੇ ਜਾ ਕੇ ਆਨੇ ਆ, ਉੱਥੇ ਜਾ ਕੇ ਖਿੱਚਾਂਗੇ ਸਿੱਧੀਆਂ ਫੋਟੋਆਂ ਫਾਟਾਂ। ਬਾਕੀ ਤੁਹਾਨੂੰ ਦੱਸ ਦਈਏ, ਜਿਹੜਾ ਸ਼ਿੰਕਲਾ ਟੌਪ ਹੈ, 2 ਕੁ ਸਾਲਾਂ ਦਾ ਹੀ ਓਪਨ ਹੋਇਆ ਹੈ ਤੇ ਇਸ ਸਾਲ ਤੋਂ ਉਰੇ ਤੋਂ ਸਿੱਧਾ ਲੇਹ ਨੂੰ ਵੀ ਜਾਣ ਲੱਗ ਗਿਆ ਰਾਹ। ਪਹਿਲਾਂ ਕਾਰਗਿਲ ਨੂੰ ਨਿਕਲਿਆ ਸੀ, ਪਦਮ ਹੋ ਕੇ, ਪਦਮ ਹੋ ਕੇ ਹੁਣ ਸਿੱਧਾ ਆਪਾਂ ਲੇਹ ਨੂੰ ਵੀ ਜਾ ਸਕਦੇ ਹਾਂ। ਨਿੰਮੋ ਨਿਕਲਦਾ ਰਾਹ, ਜਿੱਥੇ ਜਾਂਗਸਰ ਰਿਵਰ ਤੇ ਲਦਾਖ ਨਦੀ ਦਾ ਸੰਗਮ ਹੁੰਦਾ ਹੈ। ਪਰ ਇੱਧਰਲੇ ਰੋਡ ਤੇ ਆਫ ਰੋਡਿੰਗ ਜ਼ਿਆਦਾ ਮਿਲੂਗੀ, ਇੱਧਰ ਵਾਲਾ ਰੋਡ ਪੂਰਾ ਓਕੇ ਹੈ। ਪੁਰਾਣਾ ਜਿਹੜਾ ਬਾਰਾਲਾਚਾ ਤਾਂਗਲੰਗਲਾ ਵਾਲਾ ਸਰਚੂ ਵਾਲਾ ਰੋਡ ਹੈ, ਉੱਥੇ ਬਸ ਤੁਹਾਨੂੰ ਹਾਈ ਪਾਸ ਰਸਤੇ ਮਿਲ। ਦੇਖੋ ਸਾਹਮਣੇ ਜਿਹੜਾ ਥੋੜ੍ਹਾ ਜਿਹਾ ਘਾਹ ਘੂਹ ਜਿਹਾ ਬੰਜਰ ਕਰਿਆ ਹੋਇਆ ਹੈ ਔਰ ਖੇਤੀਬਾੜੀ ਕਰੀ ਹੋਈ ਹੈ। ਕਿੰਨਾ ਪਤਾ ਨਹੀਂ ਕਿਹੜੇ ਸੋਰਸ ਉਹਨਾਂ ਨੇ ਖੇਤੀਬਾੜੀ ਦੇ ਸਾਹਮਣੇ ਥੱਲੇ ਬੰਦੇ ਕਰ ਰਹੇ ਨੇ ਕੰਮਕਾਰ, ਛੋਟੇ ਛੋਟੇ ਖੇਤ ਜੇ ਬਣਾਏ ਹੋਏ ਨੇ। ਕਿੰਨਾ ਔਖਾ ਕੰਮਕਾਰ ਹੋਊਗਾ ਵੈਸੇ ਖੇਤੀ ਦਾ, ਉਰੇ ਦੇਖ ਹੀ ਸਕਦੇ ਆ। ਇਹ ਵੀ ਨਹੀਂ ਪਤਾ ਕਿਹੜੀ ਫਸਲ ਫੁਸਲ ਹੁੰਦੀ ਹੋਊਗੀ। ਤੇ ਜਿੱਥੇ ਵੀ ਤੁਹਾਨੂੰ BRO ਦਾ ਜਵਾਨ ਮਿਲੇ, ਉਹਨੂੰ ਇੱਕ ਸਲੂਟ ਜ਼ਰੂਰ ਮਾਰੋ, ਜਿਨ੍ਹਾਂ ਨੇ ਸਾਨੂੰ ਉਰੇ ਪਹੁੰਚਣ ਲਈ ਇੰਨੀਆਂ ਸੋਹਣੀਆਂ ਸੋਹਣੀਆਂ ਸੜਕਾਂ ਬਣਾ ਕੇ ਦਿੱਤੀਆਂ ਨੇ, ਜਾਂ ਆਰਮੀ ਦਾ ਜਵਾਨ ਹੋਵੇ ਜਿਹੜੇ ਉਰੇ ਜਗ੍ਹਾ ਦੀ ਰਾਖੀ ਕਰਦੇ ਨੇ। ਕਈ ਲੋਕ ਦੇਖੋ ਜੀ ਸਾਈਕਲਾਂ ਤੇ ਵੀ ਆਉਂਦੇ ਆ ਤੇ ਸਾਈਕਲਾਂ ਇੱਦਾਂ ਚੜ੍ਹਦੀਆਂ ਨੇ ਉੱਪਰ ਨੂੰ, ਤੇ ਸਾਡਾ bullet ਵੀ ਇੱਦਾਂ ਚੜ੍ਹ ਰਿਹਾ। ਛੋਟਾ ਜਿਹਾ, ਛੋਟਾ ਜਿਹਾ ਪੈਚ। ਦੇਖੋ ਜੀ, ਹੁਣ ਇੱਧਰ ਆਈਏ ਲਦਾਖ ਕਣੀ, ਲਦਾਖ ਹੀ ਪੈ ਜਾਂਦਾ ਹੁਣ ਏਰੀਆ ਇਹ। ਤੇ ਆਫ ਰੋਡਿੰਗ, ਵਾਟਰ ਕ੍ਰੋਸਿੰਗ ਨਾ ਮਿਲੇ, ਇਹ ਤਾਂ ਹੋ ਨਹੀਂ ਸਕਦਾ। ਤੇ ਕੱਲ੍ਹ ਦੀ ਵੇਟ ਵੀ ਇਸੇ ਚੀਜ਼ ਦੀ ਕਰ ਰਹੇ ਸੀ। ਆਹਾ ਹਾ ਹਾ ਹਾ, ਛੋਟੀ ਜੀ ਵਾਟਰ ਕ੍ਰੋਸਿੰਗ। ਹੋ ਸਕਦਾ ਵਾਪਸੀ ਆਉਂਦੇ ਹੋਏ ਇਹ ਵੱਡੀ ਹੋ ਜਾਏ, ਕੁਛ ਨਹੀਂ ਕਹਿ ਸਕਦੇ।
ਤੇ ਸਾਹਮਣੇ ਬਹਿ ਰਿਹਾ ਬਹੁਤ ਹੀ ਸੋਹਣਾ ਝਰਨਾ। ਸ਼ਿੰਕੂਲਾ ਪਾਸ ਦੀਆਂ ਚੜ੍ਹਾਈਆਂ ਹੋ ਗਈਆਂ ਨੇ ਸ਼ੁਰੂ, ਰਹਿ ਗਿਆ ਉਰੇ ਤੋਂ 17 ਕੁ ਕਿਲੋਮੀਟਰ। ਤੇ ਚੜ੍ਹਾਈ ਫਿਲਹਾਲ ਤਾਂ ਯਕਦਮ ਬਹੁਤ ਤਿੱਖੀ ਚੜ੍ਹਾਈ ਸ਼ੁਰੂ ਹੋਈ ਹੈ ਪਿਛਲੇ 2-3 ਕਿਲੋਮੀਟਰਾਂ ਤੋਂ। ਤੇ ਮੌਸਮ ਵੀ ਬਹੁਤ ਠੰਡਾ ਹੋ ਗਿਆ, ਹਵਾ ਚੱਲਦੀ ਪਈ ਹੈ। ਸਾਨੂੰ ਉਮੀਦ ਨਹੀਂ ਸੀਗੀ ਅਸੀਂ ਸ਼ਿੰਕੂਲਾ ਟੋਪ ਤੱਕ ਆਵਾਂਗੇ, ਕਿਉਂਕਿ ਉਸ ਹਿਸਾਬ ਨਾਲ ਹੀ ਨਿਕਲੇ ਸੀ। ਕੱਪੜੇ ਕੁੱਪੜੇ ਵੀ ਊਂ ਨਹੀਂ ਚੱਕੇ, ਬਸ ਇੱਕ ਫਾਲਤੂ ਜੈਕਟ ਚੱਕ ਲਈ ਸੀਗੀ ਕਿ ਚਲੋ ਮੌਸਮ ਦਾ ਪਤਾ ਨਹੀਂ ਹੁੰਦਾ। ਪਰ ਉਰੇ ਫਿਲਹਾਲ ਮੌਸਮ ਪੂਰਾ ਠੰਡਾ ਹੈ, ਕਿਉਂਕਿ ਬਰਫ਼ ਤੁਹਾਨੂੰ ਦਿਖ ਹੀ ਰਹੀ ਹੋਣੀ ਸਾਈਡ 'ਚ ਹਲਕੀ ਹਲਕੀ। ਉਹ ਸਾਹਮਣੇ ਇੱਕ ਗਲੇਸ਼ੀਅਰ ਵੀ ਪਿਘਲ ਰਿਹਾ। ਵਾਟਰ ਕ੍ਰੋਸਿੰਗ। ਉਹ ਖੜ ਗਿਆ, ਖੜ ਗਿਆ, ਮੋਟਰਸਾਈਕਲ ਖੜ ਗਿਆ, ਲੰਘ ਜੇ ਤੂੰ। ਦਿੱਕਤ ਇਹ ਹੈ, ਨਾ ਤਾਂ ਬੂਟ ਨੇ ਹੋਰ ਤੇ ਨਾ ਹੀ ਇਹ ਵਾਟਰਪ੍ਰੂਫ ਬੂਟ ਨੇ। ਓਏ ਹੋਏ ਹੋਏ ਹੋਏ, ਠੰਡਾ ਠੰਡਾ ਪਾਣੀ ਗਿਆ ਬੂਟਾਂ 'ਚ। ਸ਼ਾਬਾਸ਼ ਸ਼ੇਰਾ, ਸ਼ਾਬਾਸ਼। ਨਿਕਲ ਹੀ ਗਈ ਵਾਟਰ ਕ੍ਰੋਸਿੰਗ। ਥੋੜ੍ਹੀ ਔਖੀ ਸੀਗੀ, ਪੱਥਰ ਥੋੜ੍ਹੇ ਵੱਡੇ ਵੱਡੇ ਸੀਗੇ ਵਿੱਚ। ਆਏ ਹਾਏ, ਆਏ ਹਾਏ, ਸਾਹਮਣੇ ਜਾ ਰਿਹਾ ਹੈ KTM ਹੈ, ਪਤਾ ਨਹੀਂ ਕਿਹੜਾ ਹੈ। ਪੈਰ ਠੰਡੇ ਹੋ ਗਏ, ਪੈਰ ਠੰਡੇ ਹੋ ਗਏ। ਇਹ ਨੁਕਸਾਨ ਹੁੰਦਾ ਬਿਨਾਂ ਤਿਆਰੀ ਤੋਂ ਬੂਟਾਂ ਦਾ, ਹੋਰ ਜੋੜਾ ਵੀ ਨਹੀਂ ਹੈਗਾ, ਗਿੱਲੇ ਵੀ ਹੋ ਗਏ, ਕਿਉਂਕਿ ਸੋਚਿਆ ਨਹੀਂ ਸੀਗਾ ਐਡੀ ਲੰਬੀ ਰਾਈਡ ਹੋ ਜਾਏਗੀ। ਘਰੋਂ ਛੋਟੀ ਜਿਹੀ ਰਾਈਡ ਤੋਂ ਸਮਝ ਕੇ ਨਿਕਲੇ ਸੀਗੇ ਤੇ 500 ਕਿਲੋਮੀਟਰ ਛੋਟੀ ਜਿਹੀ ਰਾਈਡ ਹੋ ਗਈ ਹੈ ਕੰਪਲੀਟ, ਅਜੇ ਵਾਪਸ ਜਾਣਾ ਹੈ। ਘਰੋਂ ਸੋਚਿਆ ਸੀਗਾ ਚਲੋ ਯਾਰ 250-300, 400 ਹੋ ਜਾਏਗਾ, ਸ਼ਿਮਲਾ ਉੱਥੇ ਜਾ ਆਉਂਦੇ ਹਾਂ, ਆਪਣਾ ਮਨਾਲੀ ਜਾ ਆਉਂਦੇ ਹਾਂ, ਕਸੋਲ ਜਾ ਆਉਂਦੇ ਹਾਂ, ਕਿ ਵੱਧ ਤੋਂ ਵੱਧ ਸਿੱਸੂ ਚੱਲ ਜਾਂਗੇ। ਸੋਚਿਆ ਨਹੀਂ ਸੀਗਾ ਸ਼ਿੰਕੂਲਾ ਟੋਪ ਤੇ ਜਾਵਾਂਗੇ। ਹਜੇ ਵਾਪਸ ਜਾਣਾ, ਵਾਪਸ ਜਾਂਦੇ ਹੋਏ ਪਤਾ ਨਹੀਂ ਕੀ ਹਾਲ ਹੋਊਗਾ। ਪੈਰ ਠੰਡੇ ਹੋਣ ਨਾਲ ਤੇ ਹਵਾ ਬਹੁਤ ਹੀ ਉੱਤੋਂ ਠੰਡੀ ਚੱਲ ਰਹੀ ਹੈ। ਥੋੜ੍ਹੀ ਥੋੜ੍ਹੀ ਠੰਡ ਤਾਂ ਲੱਗ ਰਹੀ ਹੈ, ਪਰ ਜਦੋਂ ਵਿਊ ਕੰਨੀ ਧਿਆਨ ਜਾਂਦਾ ਸਭ ਕੁਝ ਭੁੱਲ ਜਾਂਦੇ ਆ। ਕੁਛ ਸ਼ੋਲਡਰ 'ਚ ਦਿੱਕਤ ਸੀਗੀ, ਸ਼ੋਲਡਰ ਪੇਨ ਹੋ ਰਿਹਾ ਬਹੁਤ ਜ਼ਿਆਦਾ। ਪਹਿਲਾਂ ਸ਼ਿੰਕੂਲਾ ਟੋਪ ਤੇ ਆ ਕੇ ਫਿਰ ਦੇਖਦੇ ਹਾਂ, ਮੈਡੀਸਨ ਵਗੈਰਾ ਲੈਂਦੇ ਹਾਂ ਹਲਕੀ ਜਿਹੀ ਪੇਨ ਦੀ। ਵਾਟਰ ਕ੍ਰੋਸਿੰਗ ਸੀਗੀ, ਥੋੜ੍ਹੀ ਔਖੀ ਸੀਗੀ। ਮੀਤ ਬਾਈ ਅਜੇ ਪਿੱਛੇ, ਕੁਝ ਬਾਈਕਾਂ ਫਸੀਆਂ ਹੀ ਪਈਆਂ ਨੇ।
ਝਰਨਾ ਹੈਗਾ, ਬਹੁਤ ਜ਼ਿਆਦਾ ਪਾਣੀ ਹੈਗਾ।
ਓ ਆ ਜਾ।
चलो भाई, चल जल्दी। अबे बाइक का घुस गया बेचारा।
ਬਹੁਤ ਹੀ ਨਜ਼ਾਰੇਦਾਰ ਵਾਟਰ ਕ੍ਰੋਸਿੰਗ ਸੀਗੀ। ਪੂਰਾ ਲਦਾਖ ਆਉਣ ਨਾਲ ਲੱਗਾ, ਲਦਾਖ ਟੂਰ ਸਫਲ ਹੋ ਗਿਆ। ਆਏ ਵਾ ਜਦ ਕਿ 2 ਦਿਨ ਦੇ ਟ੍ਰਿਪ ਤੇ ਆ, ਲੱਗ ਰਿਹਾ ਹਫਤੇ ਦਾ ਟ੍ਰਿਪ ਕੰਪਲੀਟ ਹੋ ਗਿਆ। ਵਾਟਰ ਕ੍ਰੋਸਿੰਗ ਵੀ ਮਿਲ ਗਈ, ਸ਼ਾਨਦਾਰ ਪਹਾੜ ਮਿਲ ਗਏ, ਵਿਊ ਦੇਖਣ ਨੂੰ ਮਿਲ ਗਏ ਲਦਾਖ ਵਾਲੇ।
ਤੇ ਬਾਕੀ 7-8 ਕਿਲੋਮੀਟਰ ਰਹਿ ਗਿਆ। ਔਖੀ ਨਹੀਂ ਸੀਗੀ। ਕਈ ਲੋਕਾਂ ਨੇ ਕੀ ਕਰਿਆ, ਵਿੱਚ ਖੜਾ ਲਏ ਵਾਟਰ ਕ੍ਰੋਸਿੰਗ ਵਿੱਚ ਬਾਈਕਾਂ ਜਾਂ ਗੱਡੀਆਂ ਲਾ ਲਈਆਂ, ਤਾਂ ਕਰਕੇ ਜਿੱਥੋਂ ਨਿਕਲਣ ਦੀ ਸਾਈ ਸੀ ਉੱਥੇ ਗੱਡੀ ਖੜਾਈ ਹੋਈ ਸੀ, ਤਾਂ ਜ਼ਿਆਦਾ ਔਖਾ। ਲਓ, ਬਰਫ਼ ਦੇਖਣ ਦੇ ਸ਼ੌਕੀਨ ਬੰਦਿਆਂ ਲਈ ਬਰਫ਼ਾਂ 'ਚ ਪਹੁੰਚ ਚੁੱਕੇ ਆ। ਤੁਹਾਡਾ ਆਪਣਾ ਭਰਾ ਰਾਜਨ ਠਾਕੁਰ, Thakur Brothers YouTube channel ਤੋਂ ਤੁਹਾਨੂੰ ਦਿਖਾ ਰਿਹਾ ਇਸ ਟਾਈਮ ਬਰਫ਼, ਸਨੋ। ਆ ਬਾਈ ਖੜਾ ਖੜਾ ਹੀ ਡਿੱਗ ਗਿਆ, ਕੋਈ ਨਹੀਂ, ਹੋ ਜਾਂਦਾ ਹੈ। ਬਾਕੀ ਧੁੱਪ ਦੇ ਕਾਰਨ ਇਹ ਸਾਰੀ ਬਰਫ਼ ਪਿਘਲ ਰਹੀ ਹੈ, ਜਿਹਦੇ ਕਰਕੇ ਪਾਣੀ ਓ ਪਾਣੀ ਹੋਇਆ ਪਿਆ ਹੈ। ਓ ਯਾਰ ਬਾਈ ਜੀ, ਕਿਆ ਵਿਊ ਨੇ, ਦੇਖੋ, ਚੈੱਕ ਕਰੋ, ਵਿਊ ਚੈੱਕ ਕਰੋ ਬਸ, ਹੋਰ ਕੁਛ ਨਾ ਦੇਖੋ। ਆਫ ਰੋਡਿੰਗ, ਪਾਣੀ ਆ ਰਿਹਾ ਹੈ, bullet ਔਖਾ ਔਖਾ ਉੱਪਰ ਨੂੰ ਚੜ੍ਹ ਰਿਹਾ, ਸਾਹ ਔਖਾ ਆ ਰਿਹਾ, ਠੰਡ ਲੱਗ ਰਹੀ ਹੈ, ਕੁਛ ਨਾ ਦੇਖੋ, ਵਿਊ ਦੇਖੋ ਬਸ। ਜੂਨ ਮਹੀਨੇ 'ਚ ਬਰਫ਼ ਦੇਖੋ, ਨਜ਼ਾਰੇ ਦੇਖੋ ਬਰਫ਼ਾਂ ਦੇ। ਵਾਹ ਜੀ ਵਾਹ। ਲੋ ਜੀ, ਤਕੜੀ ਵਾਟਰ ਕ੍ਰੋਸਿੰਗ ਆ ਚੁੱਕੀ ਹੈ। ਬੂਟ ਹੋਣ ਇਹ ਗਿੱਲੇ ਹੋਣ ਚੰਗੀ ਤਰ੍ਹਾਂ ਨਾਲ। ਮੀਤ ਬਾਈ ਲੱਗਿਆ ਜਾਣ। ਵਿਊ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਕਰਨ ਲੱਗੇ ਆ ਵਾਟਰ ਕ੍ਰੋਸਿੰਗ ਕ੍ਰੋਸ, ਤਕੜੀ ਤਕੜੀ ਵਾਟਰ ਕ੍ਰੋਸਿੰਗ, ਛੋਟੀ ਮੋਟੀ ਨਹੀਂ, ਤਕੜੀ। ਇਹ ਤਾਂ ਸਟਾਰਟਿੰਗ ਦੀ ਪੈਰ ਲਵਾ ਗਈ। ਪਹਿਲੀ ਵਾਰ ਔਖਾ ਹੋਇਆ ਇੰਨਾ, ਕਿਉਂਕਿ ਪਾਣੀ ਬਹੁਤ ਥੱਲੇ ਤੇਜ਼ੀ ਨਾਲ ਆ ਰਿਹਾ। ਜ਼ਿੰਦਗੀ ਦੀ ਹੁਣ ਤੱਕ ਦੀ ਸਭ ਤੋਂ ਔਖੀ ਵਾਟਰ ਕ੍ਰੋਸਿੰਗ ਆਈ ਸੀ। ਕੁਛ ਕੀ ਹੋਇਆ ਕਿ ਦਿੱਕਤ ਕੀ ਆਈ, ਨੋਰਮਲ ਪੈਂਟ ਪਾ ਰੱਖੀ ਹੈ, ਜੀਨ ਹੋ ਗਈ ਖੁੱਲੀ ਸੀਗੀ ਥੱਲੋਂ, ਫੁੱਟ ਰੈਸਟ 'ਚ ਬਹੁਤ ਜ਼ਿਆਦਾ ਫਸ ਰਹੀ ਸੀ। ਦੋ ਤਿੰਨ ਵਾਰ ਕਰਕੇ ਸਾਰਾ ਮੋਸ਼ਨ ਖਰਾਬ ਹੋ ਗਿਆ ਉਸ ਕਰਕੇ। ਆਹ ਦੇਖੋ ਜੀ, ਟਰੱਕ ਕਿਵੇਂ ਚੜ੍ਹੀ ਜਾਂਦਾ ਹੈ। ਸਾਡਾ ਸਾਲਾ bullet ਵੀ ਟਰੱਕ ਹੀ ਬਣਿਆ ਹੋਇਆ। ਕੰਮ ਵੈਸੇ ਬਹੁਤ ਔਖਾ ਹੋਇਆ ਪਿਆ, 2 ਕੁ ਕਿਲੋਮੀਟਰ ਹੀ ਰਹਿ ਗਿਆ, ਪਰ ਖਿੱਚ ਦਿੰਦੇ ਹਾਂ ਜਿੱਥੇ ਉਰੇ ਤੱਕ ਆ ਕੇ ਥੋੜ੍ਹਾ ਜਿਹਾ ਦੋ ਔਖੀਆਂ ਵਾਟਰ ਕ੍ਰੋਸਿੰਗਾਂ ਕ੍ਰੋਸ ਕਰੀਆਂ ਇੰਨੀਆਂ। ਇਹ ਥੱਲੇ ਨਦੀ ਜਾ ਰਹੀ ਹੈ ਜੀ, ਦੇਖੋ ਸਾਰੀ ਜਮੀ ਹੋਈ ਹੈ। ਉਰੇ ਤੋਂ ਤੁਸੀਂ ਠੰਡ ਦਾ ਅੰਦਾਜ਼ਾ ਉਰੇ ਤੋਂ ਹੀ ਲਾ ਸਕਦੇ ਹੋ ਵੈਸੇ ਤਾਂ। ਵਾਹ ਜੀ ਵਾਹ, ਉਹ ਸਾਹਮਣੇ ਦਿਖ ਗਿਆ ਸ਼ਿੰਕਲਾ ਟੌਪ। ਕਿਆ ਬਾਤ ਹੈ, ਕਿਆ ਬਾਤ ਹੈ! ਫਾਈਨਲੀ ਬਸ ਪਹੁੰਚਣ ਵਾਲੇ ਹੀ ਆ।
ਪਿਛਲੇ 8-10 ਸਾਲ ਤੋਂ ਇੰਤਜ਼ਾਰ ਕਰ ਰਹੇ ਸੀ ਇਹ ਬਰਫ਼ ਵਾਲੀਆਂ ਕੰਧਾਂ ਦਾ, ਕਿ ਜਾਣਾ ਤਾਂ ਬਰਫ਼ ਵਾਲੀ ਕੰਧਾਂ ਦੇ ਵਿੱਚ ਜਾਣਾ ਹੈ। ਅੱਜ ਦੇਖ ਲਈਆਂ 10-10 ਫੁੱਟੀਆਂ ਕੰਧਾਂ। Wow, I like this. ਵਾਹ ਯਾਰ, ਨਜ਼ਾਰੇਦਾਰ ਸੀਨ ਆ। ਵਾਹ ਜੀ ਵਾਹ, ਕਿਆ ਬਾਤ ਹੈ। ਇਹਨਾਂ ਨਜ਼ਾਰਿਆਂ ਲਈ ਇੰਨੀ ਠੰਡ ਕੱਟੀ ਹੈ, ਕਿਉਂਕਿ ਪਲੈਨਿੰਗ ਕੋਈ ਨਹੀਂ ਸੀ। ਬੂਟ ਇੱਕਦਮ ਗਿੱਲੇ ਹੋਏ ਪਏ, ਦੇਖ ਸਕਦੇ ਹੋ। ਸਕੈਚਰਸ ਪਾਏ ਹੋਏ ਆ, ਨਾਰਮਲ ਬੂਟ ਆ, ਰਾਈਡਿੰਗ ਸ਼ੂਜ਼ ਵੀ ਨਹੀਂ ਪਾਏ ਹੋਏ। ਵਾਹ ਯਾਰ, ਕਿਆ ਨਜ਼ਾਰਾ ਹੈ, ਫਰੈਸ਼ ਸਨੋਫਾਲ ਲੱਗ ਰਿਹਾ and white. Finally reach Shinkula Top. ਸਾਹਮਣੇ ਆਪਣੇ ਹੈਗਾ ਸ਼ਿੰਕਲਾ ਟੌਪ, 16,580 ਫੀਟ। ਇਹ ਆ ਜੀ ਸ਼ਿੰਕਲਾ ਟੌਪ ਦਾ ਮਾਹੌਲ ਚਾਲ। ਇੱਧਰਲੇ ਪਾਸੇ 16,580 ਫੁੱਟ ਤੇ ਸ਼ਿੰਕਲਾ ਟੌਪ। ਬਿਨਾਂ ਪਲੈਨਿੰਗ ਤੋਂ ਪਹੁੰਚ ਗਏ ਤੇ ਨੀਚੇ ਦਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ। ਇਹ ਜਾ ਰਹੀ ਹੈ ਜੀ ਨਦੀ, ਸਾਰੀ ਜਮੀ ਪਈ ਆ, ਬਰਫ਼ ਹੀ ਬਰਫ਼। ਠੰਡ ਦਾ ਅੰਦਾਜ਼ਾ ਉਰੇ ਤੋਂ ਲਾ ਸਕਦੇ ਹੋ ਤੁਸੀਂ, ਚਾਰੋਂ ਪਾਸੇ ਬਰਫ਼ ਦੇ ਵਿੱਚ ਘਿਰਿਆ ਹੋਇਆ। ਓ ਵਾਹ ਜੀ ਵਾਹ, ਕਿਆ ਨਜ਼ਾਰੇਦਾਰ ਮਾਹੌਲ ਹੈ। ਚੰਡੀਗੜ੍ਹ 452, ਬਾਈ ਨੇ ਪਹੁੰਚਣਾ ਚੰਡੀਗੜ੍ਹ ਤੇ ਮੈਂ ਪਹੁੰਚਣਾ ਪਟਿਆਲੇ। ਦੇਖਦੇ ਹਾਂ ਹੁਣ ਕੀ ਬਣਦਾ। ਟਾਈਮ ਤਕਰੀਬਨ 1:30 ਕੁ ਵੱਜ ਗਿਆ। ਸ਼ਿੰਕਲਾ ਟੌਪ ਫਤਿਹ ਕਰਕੇ ਚੱਲਿਆ ਵਾਪਸ ਨੂੰ। ਬਾਕੀ ਤੁਸੀਂ ਦੇਖ ਰਹੇ ਹੋ ਵਿਊ ਕਿਵੇਂ ਦਾ ਉਰੇ। ਅੱਗੇ ਆ ਰਹੀ ਹੈ ਸਨੋਫਾਲ। ਅਸੀਂ ਦੋ ਛੁੱਟੀਆਂ ਦੇ ਵਿੱਚ ਘੱਟੋ ਘੱਟ ਨਹੀਂ, ਘੱਟੋ ਘੱਟ ਨਹੀਂ, ਚਾਰ ਛੁੱਟੀਆਂ ਦਾ ਨਜ਼ਾਰਾ ਲੈ ਚੁੱਕੇ ਹਾਂ। ਪੂਰੀ ਜੰਨਤ ਵਰਗਾ ਵਸੂਲ ਹੋਇਆ, ਪੈਸਾ ਵਸੂਲ ਕੰਮ। ਦੇਖ ਸਕਦੇ ਹੋ ਕਿਵੇਂ ਬਰਫੋ ਬਰਫ ਹੋਇਆ ਹੋਇਆ ਕੰਮ ਜੀ। ਐਂਡ ਗੱਲਬਾਤ ਪੂਰੀ। ਪਰ ਥੋੜ੍ਹੀ ਜਿਹੀ ਕਮੀ ਇੱਥੋਂ ਰਹਿ ਗਈ ਕਿ ਤਿਆਰੀ ਨਹੀਂ ਸੀਗੀ। ਤਿਆਰੀ ਹੁੰਦੀ ਪੂਰੀ, ਬੂਟ ਬਾਟ ਵਾਟਰਪ੍ਰੂਫ ਕਰਕੇ ਆਉਂਦੇ ਤੇ ਇਨਰ ਵਗੈਰਾ ਲੈ ਕੇ ਆਉਂਦੇ, ਨਾਲ ਲਾਈਨਰ ਲੈ ਕੇ ਆਉਂਦੇ, ਕਿਉਂਕਿ ਆਪਣੇ ਪੰਜਾਬ 'ਚ ਤਾਂ ਗਰਮੀ ਬਹੁਤ ਹੈ। ਮਨਾਲੀ ਤੱਕ ਆਏ ਸੀਗੇ ਅਸੀਂ ਵੀ, ਸੋਚ ਸੋਚ ਕੇ ਕਿੱਥੋਂ ਨਿਕਲ ਗਏ, ਬਿਨਾਂ ਸੋਚੇ ਸਾਰਾ ਟ੍ਰਿਪ ਚੱਲ ਰਿਹਾ। ਸ਼ਿੰਕਲਾ ਤੋਂ ਸਿੱਧਾ ਆਂਦੇ ਵਾਪਸੀ ਲੇਹ 226, ਅਟਲ ਟਨਲ 70 ਕਿਲੋਮੀਟਰ। ਰਹਿ ਗਿਆ 2 ਕੁ ਕਿਲੋਮੀਟਰ, ਉੱਥੇ ਜਾ ਕੇ ਚਾਹ ਪਾਣੀ ਪੀਂਦੇ ਆ ਕੁਛ ਤੇ ਬੂਟ ਬਾਟ ਮਾੜਾ ਜਿਹਾ ਜਰਾਬਾਂ ਜਰੂਬਾਂ ਕਰਦੇ ਆ ਚੇਂਜ। ਮੇਰੇ ਖਿਆਲ ਜਰਾਬਾਂ ਵੀ ਹੋਣੀਆਂ ਨਹੀਂ, ਬੈਗ 'ਚ ਰੱਖੀਆਂ ਨਹੀਂ, ਕਿਉਂਕਿ ਪਲਾਨ ਨਹੀਂ ਸੀਗਾ, ਜਿਵੇਂ ਤੁਹਾਨੂੰ ਦੱਸਿਆ ਹੀ ਹੈ।
ਸ਼ਿੰਕਲਾ ਟੌਪ ਤੋਂ ਆ ਕੇ ਉਰੇ ਰੁਕੇ ਆ ਚਾਹ ਪਾਣੀ ਪੀਣ ਲਈ ਦਾਰਚਾ ਛੋਟੇ ਜਿਹੇ ਕੈਫੇ ਤੇ। ਬਾਕੀ ਹੈ ਉਰੇ ਇੱਦਾਂ ਦੇ ਹੀ ਨੇ ਕੈਫੇ ਸਾਰੇ, ਛੋਟੇ ਮੋਟੇ ਮਿਲਣਗੇ ਲਦਾਖ ਤੱਕ ਪੂਰੇ, ਜਿੱਥੇ ਮਰਜ਼ੀ ਚੱਲ ਜਾਈਏ, ਪੈਂਗੋਂਗ ਅੱਗੇ ਸਾਰੇ ਆਪਾਂ ਨੂੰ ਇੱਦਾਂ ਦੇ ਕੈਫੇ ਮਿਲਣੇ ਨੇ। ਉਰੇ ਚਾਹ ਇੱਕ ਪਰੌਂਠਾ ਪਰੌਂਠਾ ਖਾਂਦੇ ਆ, ਫਿਰ ਚੱਲਦੇ ਆ ਹੁਣ ਵਾਪਸ ਨੂੰ। 3 ਵੱਜ ਗਏ ਨੇ, ਦੇਖਦੇ ਆ ਕਿੱਥੇ ਕੁ ਪਹੁੰਚ ਜਾਂਦਾ ਅੱਜ।
ਕੱਲੇ ਪਾਤ।
ਸੁਪਰ ਫਾਸਟ ਸਰਵਿਸ ਦੇ ਨਾਲ ਪਰੌਂਠੇ ਆ ਗਏ ਨੇ। ਹਾਂਜੀ।
ਨਜ਼ਾਰੇ ਲੈ ਤੇ ਅੰਕਲ ਨੇ ਤਾਂ ਯਾਰ।
ਨਜ਼ਾਰੇ ਲਿਆ ਤੇ।
ਅਸੀਂ ਤਾਂ ਹਲੇ ਤਿਆਰੀ ਵੀ ਨਹੀਂ ਕਰੀ ਤਾਂ ਅੰਕਲ ਤਾਂ ਲੈ ਵੀ ਆ।
2 ਦਿਨ ਦਾ ਟੂਰ ਇੱਦਾਂ ਲੱਗ ਰਿਹਾ ਕਿ ਪੂਰਾ ਲਦਾਖ ਘੁੰਮ ਕੇ ਆ ਰਹੇ ਆ, ਕਿਉਂਕਿ ਮੋਟਰਸਾਈਕਲ bullet ਬਹੁਤ ਚੱਲ ਚੁੱਕੇ ਨੇ ਤੇ ਥਕਾਵਟ ਵੀ ਹੋਣ ਲੱਗ ਗਈ ਥੋੜ੍ਹੀ ਥੋੜ੍ਹੀ।
Dead dead battery dead.
ਕਿ ਹੁਣ ਚਾਹ ਪਰੌਂਠਾ ਖਾ ਕੇ ਥੋੜ੍ਹਾ ਜਿਹਾ ਆਰਾਮ ਆਊਗਾ। ਬਾਕੀ ਬੂਟ ਪਾਤੇ ਨੇ ਸੁੱਕਣੇ ਜਰਾਬਾਂ ਹੈਂਡਲ ਤੇ। ਪਰੌਂਠੇ ਖਾ ਲਏ ਨੇ, ਚਾਹ ਨਾਲ ਪੀ ਲਈ ਆ, ਕੰਮ ਹੋ ਗਿਆ ਓਕੇ। ਹੁਣ ਆਪਾਂ ਚੱਲਦੇ ਹਾਂ ਵਾਪਸ। ਸ਼ਾਮ ਤੱਕ 6, 6:30, 6 ਵਜੇ ਤੱਕ ਮਨਾਲੀ ਪਹੁੰਚ ਜਾਂਗੇ। ਉੱਥੇ ਚਾਹ ਪਾਣੀ ਪੀ ਲਾਂਗੇ, ਫਿਰ ਸਿੱਧਾ ਚੰਡੀਗੜ੍ਹ ਵਾਇਆ ਪਟਿਆਲਾ, ਪਟਿਆਲਾ ਵਾਇਆ ਚੰਡੀਗੜ੍ਹ। ਇਹ ਆ ਗਈ ਆਪਣੇ ਖੱਬੇ ਹੱਥ ਇਕੋ ਕੈਂਪਸ, ਜਿੱਥੇ ਕੱਲ੍ਹ ਨਾਈਟ ਸਟੇ ਕਰੀ ਹੈ ਤੇ ਦਿਨ ਦੀ ਅੱਜ ਸ਼ੁਰੂਆਤ ਹੋਈ ਸੀਗੀ। ਤੇ ਵਿਊ ਉਰੇ ਦਾ ਬਹੁਤ ਹੀ ਔਸਮ ਸੀਗਾ, ਤੁਹਾਨੂੰ ਪਿਛਲੇ ਵਲੋਗ 'ਚ ਵੀ ਦਿਖਾਇਆ। ਅੱਜ ਸਵੇਰੇ ਆਪਾਂ ਵਿਊ ਦੀ ਉਰੇ ਤੋਂ ਸਟਾਰਟ ਕਰੀ ਸੀ ਵਲੋਗ ਦੀ ਸਟਾਰਟਿੰਗ। ਸ਼ਾਮੀ 5 ਵੱਜ ਗਏ ਨੇ, ਰੋਹਤਾਂਗ ਲੱਗੇ ਆ ਟਨਲ 'ਚ ਕ੍ਰੋਸ ਕਰਨ। ਗਲਵਜ਼ ਗਲਵਜ਼ ਪਾ ਲਏ ਨੇ ਦੁਬਾਰਾ, ਕਿਉਂਕਿ ਅੰਦਰ ਬਹੁਤ ਠੰਡ ਸੀਗੀ ਕੱਲ੍ਹ, ਅੱਜ ਤਾਂ ਹੋਰ ਜ਼ਿਆਦਾ ਆਈ ਕਿਉਂਕਿ ਟਾਈਮ ਕੱਲ੍ਹ ਨਾਲੋਂ ਜ਼ਿਆਦਾ ਹੋ ਚੁੱਕਿਆ। ਬਾਈ ਖੜਾ ਉਰੇ ਵੇਟ ਕਰਦਾ ਕਿਤੇ, ਉਹ ਖੜਾ ਗੇਟ ਦੇ ਮੂਹਰੇ। ਫੋਟੋਆਂ ਫੂਟੋਆਂ ਕੱਲ੍ਹ ਆਪਾਂ ਉਰੇ ਖਿੱਚ ਹੀ ਲਈਆਂ ਸੀਗੀਆਂ, ਨੋ ਨੀਡ ਫॉर ਫੋਟੋਸ। ਭੈਣ ਦੀ। ਟਾਈਮ ਹੋਇਆ 6 ਤੇ ਮਨਾਲੀ ਪਹੁੰਚ ਗਏ ਪੈਟਰੋਲ ਪੰਪ ਤੇ। ਤੇਲ ਦੀ ਟੈਂਕੀ ਟੂੰਕੀ ਕਰਾਈ ਆ ਹੁਣ ਫੁੱਲ, ਤੇ GoPro ਦੀ ਬੈਟਰੀਆਂ ਵੀ ਹੋ ਗਈਆਂ ਲੋ, ਫੋਨ ਦੀ ਬੈਟਰੀ ਵੀ ਲੋ ਆ ਵੈਸੇ ਤਾਂ, ਤੇ ਆਪਣੀ ਵੀ ਲੋ ਹੀ ਆ ਬੈਟਰੀ ਤਾਂ। ਤੇ ਹੁਣ ਉਰੇ ਤੋਂ ਬਸ 5-7 ਮਿੰਟ ਫਰੈਸ਼ ਫਰੁਸ਼ ਹੋ ਕੇ ਨਿਕਲਾਂਗੇ ਸਿੱਧਾ ਪਟਿਆਲੇ ਵੱਲ ਨੂੰ। ਤੇ ਬਾਕੀ ਦੀ ਵੀਡੀਓ ਹੁਣ ਫੋਨ 'ਚ ਬਣਾਉਣੀ ਪਏਗੀ, ਕਿਉਂਕਿ GoPro ਦੀਆਂ ਦੋਨੋਂ ਬੈਟਰੀਆਂ ਲੋ ਹੋ ਚੁੱਕੀਆਂ ਨੇ। ਤੇ ਫੋਨ ਅੱਗੇ ਕਿਸੇ ਢਾਬੇ ਢੂਬੇ ਤੇ ਕਰਦੇ ਆ ਚਾਰਜ, ਨਾਲੇ ਚਾਹ ਪਾਣੀ ਪੀਂਦੇ ਆ ਥੋੜ੍ਹੀ ਜਿਹੀ। ਫਾਈਨਲੀ 1 ਵੱਜ ਗਿਆ ਤੇ ਪਟਿਆਲੇ ਅਸੀਂ ਆਪਣੇ ਘਰੇ ਪਹੁੰਚ ਗਏ ਹਾਂ। ਟ੍ਰੈਫਿਕ ਬਹੁਤ ਹੀ ਜ਼ਿਆਦਾ ਸੀਗਾ, ਇੱਕ ਅੱਧੀ ਜਗ੍ਹਾ ਹੀ ਰੁਕੇ ਸੀਗੇ ਮਾੜਾ ਮੋਟਾ, ਤੇ ਥਕਾਵਟ ਵੀ ਬਹੁਤ ਜ਼ਿਆਦਾ ਹੋ ਗਿਆ। ਤੁਹਾਨੂੰ ਪਤਾ ਹੀ ਹੈ ਜਿਵੇਂ 550 ਕਿਲੋਮੀਟਰ ਤਕਰੀਬਨ ਆਪਾਂ ਮੋਟਰਸਾਈਕਲ ਚਲਾ ਤਾ ਅੱਜ। 550 ਤੇ 600 ਦੇ ਵਿੱਚ ਵਿੱਚ ਹੋਊਗਾ, ਮੀਟਰ ਵੀ ਨਹੀਂ ਦੇਖਿਆ ਕਿਉਂਕਿ ਲਾਈਟ ਥੋੜ੍ਹੀ ਲੋ ਹੀ ਆ ਮੀਟਰ ਦੀ। ਤੇ ਹੁਣ ਆਪਾਂ ਆਪਣੇ ਘਰੇ ਪਹੁੰਚ ਗਏ ਹਾਂ ਤੇ ਬਲੌਗ ਕਰਦੇ ਹਾਂ ਸਮਾਪਤ ਇਸ ਦੇ ਨਾਲ, ਕਿਉਂਕਿ ਬੋਲਿਆ ਵੀ ਨਹੀਂ ਜ਼ਿਆਦਾ, ਬਹੁਤ ਜ਼ਿਆਦਾ ਥਕਾਵਟ ਹੋਈ ਵੀ ਹੈ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸ਼ਿੰਕਲਾ ਟੋਪ ਤੁਹਾਨੂੰ ਕਿੱਦਾਂ ਦਾ ਲੱਗਿਆ? ਤੇ ਜਲਦੀ ਮਿਲਾਂਗੇ ਆਪਾਂ ਅਗਲੇ ਸਫ਼ਰ ਦੇ ਵਿੱਚ। ਟੇਕ ਕੇਅਰ ਤੱਕ, ਗੁੱਡ ਨਾਈਟ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।